To Punjab Knowledge Point. ਹਾਂਜੀ ਦੋਸਤੋ, ਆਪਣੀ ਸੀਰੀਜ਼ ਚੱਲ ਰਹੀ ਹੈ first in India. ਅੱਜ ਆਪਾਂ ਕਰਾਂਗੇ ਪਾਰਟ 11। ਇੰਪੋਰਟੈਂਟ ਕੁਐਸਚਨ ਹਨ ਸਾਰੇ, ਜੋ ਪੇਪਰਾਂ ਵਿੱਚ ਅਕਸਰ ਆਉਂਦੇ ਰਹਿੰਦੇ ਹਨ। ਹਾਂਜੀ, ਸਟਾਰਟ ਕਰਦੇ ਹਾਂ। ਭਾਰਤ ਦਾ ਪਹਿਲਾ ਕੌਣ ਸੀ ਜਿਸ ਨੇ ਨੋਬਲ ਪੁਰਸਕਾਰ ਅਰਥ ਸ਼ਾਸਤਰ ਵਿੱਚ ਜਿੱਤਿਆ? ਹਾਂਜੀ, ਪਹਿਲਾ ਭਾਰਤੀ ਕੌਣ ਸੀ ਜਿਸ ਨੇ ਇਕਨੋਮਿਕਸ ਦੇ ਵਿੱਚ ਨੋਬਲ ਪ੍ਰਾਈਜ਼ ਜਿੱਤਿਆ ਸੀਗਾ? ਹਾਂਜੀ, ਦੋ ਆਨਸਰ। ਇਹਦਾ ਕਰੈਕਟ ਆਨਸਰ ਹੈਗਾ ਏ ਆਪਸ਼ਨ, ਡਾਕਟਰ ਅਮਰਤਿਆ ਸੇਨ। ਡਾਕਟਰ ਅਮਰਤਿਆ ਸੇਨ ਨੂੰ 1998 ਦੇ ਵਿੱਚ ਅਰਥ ਸ਼ਾਸਤਰ 'ਚ, ਇਕਨੋਮਿਕਸ ਦੇ ਵਿੱਚ ਨੋਬਲ ਪ੍ਰਾਈਜ਼ ਮਿਲਦਾ ਹੈ। ਅਗਲਾ ਪ੍ਰਸ਼ਨ, ਭਾਰਤ ਦੀ ਪਹਿਲੀ ਮਹਿਲਾ ਵਿਦੇਸ਼ ਮੰਤਰੀ ਫੁੱਲ ਟਾਈਮ ਕੌਣ ਬਣੀ, ਕੌਣ ਸੀ? ਹਾਂਜੀ, ਦੱਸੋ। ਪਹਿਲੀ ਮਹਿਲਾ ਵਿਦੇਸ਼ ਮੰਤਰੀ ਜੀ, ਪੂਰਾ ਟਾਈਮ ਆਪਣਾ 5 ਸਾਲ ਪੂਰੇ ਲਗਾਏ ਉਹਨੇ, ਕੌਣ ਸੀ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਸੁਸ਼ਮਾ ਸਵਰਾਜ। ਸੁਸ਼ਮਾ ਸਵਰਾਜ ਜੀ 2014 ਤੋਂ ਲੈ ਕੇ 2019 ਤੱਕ ਆਪਣੇ ਵਿਦੇਸ਼ ਮੰਤਰੀ ਰਹਿੰਦੇ ਹਨ, ਫੋਰਨ ਮਿਨਿਸਟਰ ਰਹਿੰਦੇ ਹਨ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ ਆਪਾਂ। ਭਾਰਤ ਦਾ ਪਹਿਲਾ ਪਣ ਬਿਜਲੀ ਪ੍ਰੋਜੈਕਟ, ਹਾਈਡਰੋਇਲੈਕਟ੍ਰਿਕ ਪ੍ਰੋਜੈਕਟ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਫਸਟ ਆਪਣਾ ਪਣ ਬਿਜਲੀ ਪ੍ਰੋਜੈਕਟ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਦਾਰਜਲਿੰਗ। ਦਾਰਜਲਿੰਗ ਵੈਸਟ ਬੰਗਾਲ 'ਚ ਪੈਂਦਾ ਜੀ ਇਹ। ਇਹ 1897 ਈਸਵੀ ਦੇ ਵਿੱਚ ਨੇੜੇ ਹੁੰਦਾ ਇਹਦੇ ਸ਼ਹਿਰ ਇੱਕ ਸਿੱਧਰਾ ਪੌਂਗ, ਸਿੱਧਰਾ ਪੌਂਗ ਨਾਂ ਦੀ ਜਗ੍ਹਾ ਉੱਤੇ ਇਹ ਪ੍ਰੋਜੈਕਟ ਸਟਾਰਟ ਲਗਾਇਆ ਗਿਆ। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ ਰਾਸ਼ਟਰੀ ਪਾਰਕ, ਨੈਸ਼ਨਲ ਪਾਰਕ ਕਿਹੜਾ ਹੈ ਜਿਸ ਨੂੰ ਹੈਲੀ ਨੈਸ਼ਨਲ ਪਾਰਕ ਕਹਿੰਦਾ? ਹਾਂਜੀ, ਹੈਲੀ ਨੈਸ਼ਨਲ ਪਾਰਕ ਕਿਹੜੇ ਪਾਰਕ ਨੂੰ ਕਿਹਾ ਜਾਂਦਾ ਹੈ? ਪਹਿਲਾ ਉਹ ਰਾਸ਼ਟਰੀ ਪਾਰਕ ਵੀ ਹੈਗਾ। ਤਾਂ ਇਹਦਾ ਕਰੈਕਟ ਆਨਸਰ ਹੈਗਾ ਜੀ ਸੀ option, Jim Corbett National Park. Jim Corbett National Park UK ਵਿੱਚ ਹੈ। ਯੂਕੇ ਕੀ ਹੈ? ਉੱਤਰਾਖੰਡ। ਉੱਤਰਾਖੰਡ, ਉੱਤਰਾਖੰਡ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਹੈ, ਜਿਸ ਨੂੰ ਹੈਲੀ ਨੈਸ਼ਨਲ ਪਾਰਕ ਵੀ ਕਹਿੰਦੇ ਸੀ 1937 ਦੇ ਵਿੱਚ। ਅਗਲਾ ਪ੍ਰਸ਼ਨ ਦੇਖਦੇ ਹਾਂ। ਭਾਰਤ ਦਾ ਪਹਿਲਾ ਉਪ ਪ੍ਰਧਾਨ ਮੰਤਰੀ, ਡਿਪਟੀ ਪ੍ਰਾਈਮ ਮਿਨਿਸਟਰ ਕੌਣ ਸੀ? ਹਾਂਜੀ, ਆਪਣਾ ਡਿਪਟੀ ਪ੍ਰਾਈਮ ਮਿਨਿਸਟਰ ਕੌਣ ਸੀ ਪਹਿਲਾ? ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਜੀ ਡੀ ਆਪਸ਼ਨ, ਸਰਦਾਰ ਵੱਲਭ ਭਾਈ ਪਟੇਲ। 1947 ਤੋਂ ਲੈ ਕੇ 1950 ਤੱਕ ਇਹ ਆਪਣੇ ਡਿਪਟੀ ਪ੍ਰਾਈਮ ਮਿਨਿਸਟਰ ਰਹਿੰਦੇ ਹਨ। ਹਾਂਜੀ, ਇੱਕ ਹੋਰ ਗੱਲ ਨੋਟ ਕਰ ਲਓ, ਇਹਨਾਂ ਨੂੰ ਭਾਰਤ ਦਾ ਬਿਸਮਾਰਕ ਕਹਿੰਦਾ, ਬਿਸਮਾਰਕ, ਬਿਸਮਾਰਕ ਯਾਦ ਰੱਖਿਓ। ਅਗਲਾ ਪ੍ਰਸ਼ਨ, ਇਹਨੂੰ ਪੰਜਾਬੀ 'ਚ ਲੋਹ ਪੁਰਸ਼ ਬੋਲਦੇ ਨੇ, ਲੋਹ ਪੁਰਸ਼ ਕਹਿੰਦਾ ਬਿਸਮਾਰਕ। ਤੇ ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। ਭਾਰਤ ਵਿੱਚ ਪਹਿਲੀ ਵਾਰ ਟੀਵੀ ਤੇ ਰੰਗੀਨ ਪ੍ਰਸਾਰਣ, ਕਲਰ ਟੀਵੀ ਬ੍ਰੋਡਕਾਸਟ ਕਦੋਂ ਸ਼ੁਰੂ ਹੋਇਆ? ਹਾਂਜੀ, ਕਲਰ ਟੀਵੀ ਬ੍ਰੋਡਕਾਸਟ ਕਦੋਂ ਸਟਾਰਟ ਹੋਈ ਸੀ ਆਪਣੇ ਇੰਡੀਆ ਦੇ ਵਿੱਚ? ਹਾਂਜੀ, ਇਹਦਾ ਕਮੈਂਟ ਕਰਕੇ ਦੱਸੋ ਜੇ ਤੁਹਾਨੂੰ ਪਤਾ ਹੈ ਇਹਦੇ ਬਾਰੇ। ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਆਪਸ਼ਨ ਬੀ, 1982 ਦੇ ਵਿੱਚ। 1982 ਦੇ ਵਿੱਚ ਏਸ਼ੀਆਈ ਖੇਡਾਂ ਹੁੰਦੀਆਂ ਨੇ ਜੀ।
ਇਹ ਸੀ ਗੇਮ ਹੁੰਦੀ ਨੇ ਆਪਣੇ ਗੇਮਾਂ, ਤਾਂ ਉਹਦੀ ਬਰੋਡਕਾਸਟਿੰਗ ਕਲਰ TV colour ਵਿੱਚ ਹੁੰਦੀ ਹੈ, ਟੀਵੀ 'ਤੇ ਸਟਾਰਟ ਹੁੰਦੀ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ। ਪਹਿਲੀਆਂ ਆਮ ਚੋਣਾਂ 1952 'ਚ ਹੁੰਦੀਆਂ ਨੇ, ਫਸਟ ਆਪਣੇ ਇਲੈਕਸ਼ਨ ਜਿਹੜੇ। ਭਾਰਤੀ ਰਾਸ਼ਟਰੀ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਤੋਂ ਬਾਅਦ ਰਾਸ਼ਟਰੀ ਦਲ ਦਾ ਦਰਜਾ ਪ੍ਰਾਪਤ ਕਰਨ ਵਾਲੀ ਪਹਿਲੀ ਵਿਰੋਧੀ ਧਿਰ ਕੌਣ ਸੀ? ਹਾਂਜੀ, ਦੂਜੇ ਨੰਬਰ 'ਤੇ ਕਿਹੜੀ ਪਾਰਟੀ ਹੈ? ਪਹਿਲਾਂ ਤਾਂ INC ਹੋ ਗਈ ਹੈ ਨਾ, ਜਿਹਨੂੰ ਰਾਸ਼ਟਰੀ ਪਾਰਟੀ ਦਾ ਮਿਲਦਾ ਨਾ ਦਰਜਾ, ਅਤੇ ਦੂਜੀ ਕਿਹੜੀ ਪਾਰਟੀ ਹੋਈ ਹੈ? ਹਾਂਜੀ, ਉਹ ਦੂਜੀ ਪਾਰਟੀ ਦੂਜੇ ਨੰਬਰ 'ਤੇ ਹੋਈ ਹੈ, ਸੀ ਆਪਸ਼ਨ, ਭਾਰਤੀ ਕਮਿਊਨਿਸਟ ਪਾਰਟੀ CPI। CPI ਨੂੰ ਦਰਜਾ ਮਿਲਦਾ ਹੈਗਾ ਰਾਸ਼ਟਰੀ ਪਾਰਟੀ ਹੋਣ ਦਾ। ਅਗਲਾ ਪ੍ਰਸ਼ਨ ਦੇਖਦੇ ਹਾਂ। ਭਾਰਤ ਦੀ ਪਹਿਲੀ ਔਰਤ ਰਾਜਪਾਲ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਗਵਰਨਰ ਕੌਣ ਆ ਭਾਰਤ ਦੀ? ਇਹਦਾ ਕਰੈਕਟ ਆਨਸਰ ਦੇਖੋ ਜੀ, ਕਰੈਕਟ ਆਨਸਰ ਹੈਗਾ ਬੀ ਆਪਸ਼ਨ, ਸ਼੍ਰੀਮਤੀ ਸਰੋਜਨੀ ਨਾਇਡੂ। ਸਰੋਜਨੀ ਨਾਇਡੂ ਕਦੋਂ ਬਣਦੇ ਨੇ ਆਪਣੇ ਇਹ ਪਹਿਲੇ ਆਪਣੇ ਗਵਰਨਰ? ਇਹ 1947 ਤੋਂ ਲੈ ਕੇ 1949 ਈਸਵੀ ਤੱਕ ਰਹਿੰਦੇ ਨੇ। ਕਿਹੜੀ ਸਟੇਟ ਦੇ ਬਣਦੇ ਨੇ ਇਹ? ਸਟੇਟ ਦਾ ਨਾਮ ਕੀ ਹੈ? ਯੂਪੀ। ਯੂਪੀ ਸਟੇਟ ਦੇ ਬਣਦੇ ਹਨ ਇਹ ਪਹਿਲੇ ਗਵਰਨਰ। 159ਵਾਂ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਵਿਅਕਤੀ ਜਿਸ ਨੇ ਮੈਗਸੇਸੇ ਅਵਾਰਡ ਜਿੱਤਿਆ। ਹਾਂਜੀ, ਰੋਮਨ ਮੈਗਸੇਸੇ ਅਵਾਰਡ ਪਹਿਲਾ ਭਾਰਤੀ ਕੌਣ ਸੀ ਜਿਸ ਨੂੰ ਮਿਲਿਆ ਇਹ? ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਆਚਾਰੀਆ ਵਿਨੋਬਾ ਭਾਵੇ। ਆਚਾਰੀਆ ਵਿਨੋਬਾ ਭਾਵੇ ਨੂੰ 1958 ਦੇ ਵਿੱਚ ਮਿਲਦਾ ਹੈਗਾ ਇਹ ਰੋਮਨ ਮੈਗਸੇਸੇ ਅਵਾਰਡ। ਕਿੱਥੇ ਮਿਲਦਾ? ਮਨੀਲਾ 'ਚ ਮਿਲਦਾ ਨਾ, ਤੁਹਾਨੂੰ ਪਤਾ ਹੋਊਗਾ। ਜਦੋਂ ਆਪਾਂ ਅਵਾਰਡ ਬਾਰੇ ਸੀਰੀਜ਼ ਸਟਾਰਟ ਕਰਾਂਗੇ, ਉਸ ਟਾਈਮ ਤੁਹਾਨੂੰ ਸਾਰੇ ਡਿਟੇਲ 'ਚ ਕਰਾਵਾਂਗੇ ਅਵਾਰਡਸ ਬਾਰੇ। ਅਤੇ ਆਪਾਂ ਅੱਜ ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਪਰਮਾਣੂ ਪਣਡੁੱਬੀ ਨਿਊਕਲੀਅਰ ਸਬਮਰੀਨ ਕਿਹੜੀ ਸੀ ਜਿਸ ਨੂੰ ਭਾਰਤੀ ਜਲ ਸੈਨਾ ਨੇ ਖਰੀਦਿਆ? ਹਾਂਜੀ, ਪਹਿਲੀ ਪਰਮਾਣੂ ਪਣਡੁੱਬੀ ਕਿਹੜੀ ਸੀ ਜਿਸ ਨੂੰ ਇੰਡੀਅਨ ਆਪਣੀ ਨਾ ਜਲ ਸੈਨਾ ਨੇ ਖਰੀਦਿਆ ਸੀਗਾ? ਦਾ ਕਰੈਕਟ ਆਨਸਰ ਹੈਗਾ ਜੀ ਦਾ, ਦੇਖੋ ਆਪਸ਼ਨ ਆ, ਬੀ ਆਪਸ਼ਨ, INS ਚੱਕਰ। INS ਚੱਕਰ ਜਿਹੜੀ ਆਪਣੀ ਪਹਿਲੀ ਨਿਊਕਲੀਅਰ ਸਬਮਰੀਨ ਸੀ ਜਿਹਨੂੰ USSR, ਮਤਲਬ ਸੋਵੀਅਤ ਯੂਨੀਅਨ ਤੋਂ ਇੰਡੀਆ ਖਰੀਦਦਾ। ਕਦੋਂ ਖਰੀਦਦਾ ਇਹ? ਹਾਂਜੀ, 1988 ਈਸਵੀ ਦੇ ਵਿੱਚ। ਹਾਂਜੀ, 161ਵਾਂ ਪ੍ਰਸ਼ਨ ਦੇਖਦੇ ਹਾਂ। ਪਹਿਲਾ ਭਾਰਤੀ ਜਿਸ ਨੇ ਪੁਲਾੜ ਵਿੱਚੋਂ ਧਰਤੀ ਦੀ ਤਸਵੀਰ ਭੇਜੀ। ਹਾਂਜੀ, ਆਸਮਾਨ ਤੋਂ, ਪੁਲਾੜ ਚੋਂ ਹੈ ਨਾ, ਕਿਹੜੇ ਭਾਰਤੀ ਨੇ ਧਰਤੀ ਦੀ ਤਸਵੀਰ ਸੈਂਡ ਕੀਤੀ ਇੰਡੀਆ ਨੂੰ? ਤਾਂ ਉਹ ਹੈਗੀ ਸੀ ਰਕੇਸ਼ ਸ਼ਰਮਾ। 1984 ਦੇ ਵਿੱਚ ਇਹ ਪੁਲਾੜ 'ਚ ਜਾਂਦੇ ਨੇ, ਸਪੇਸ 'ਚ ਜਾਂਦੇ ਨੇ ਜੀ ਨਾ ਇਹ 1984 'ਚ। ਉੱਥੋਂ ਹੀ ਤਸਵੀਰ ਖਿੱਚਦੇ ਨੇ ਅਤੇ ਨੀਚੇ ਧਰਤੀ 'ਤੇ ਭੇਜਦੇ ਨੇ।
ਭਾਰਤ ਦਾ ਪਹਿਲਾ ਵਿੱਤ ਕਮਿਸ਼ਨ, ਫਾਈਨੈਂਸ ਕਮਿਸ਼ਨ ਕਦੋਂ ਸਥਾਪਿਤ ਕੀਤਾ ਗਿਆ? ਹਾਂਜੀ, ਕਈ ਵਾਰ ਕੁਐਸਚਨ ਆਪਾਂ ਕਰ ਚੁੱਕੇ ਹਾਂ ਪਹਿਲਾਂ, ਇੱਕ ਦੋ ਵਾਰ ਰਿਪੀਟ ਹੋ ਗਿਆ ਕੁਐਸਚਨ। ਕਦੋਂ ਆਪਣਾ ਫਾਈਨੈਂਸ ਕਮਿਸ਼ਨ ਸਥਾਪਿਤ ਕੀਤਾ ਗਿਆ ਸੀਗਾ? ਕਰੈਕਟ ਆਨਸਰ ਹੈਗਾ 1951 ਦੇ ਵਿੱਚ। ਕੌਣ ਸੀ ਹੈ ਨਾ ਪਹਿਲੇ ਪ੍ਰਧਾਨ? ਕੌਣ ਪ੍ਰਧਾਨ ਸੀ ਇਹਦੇ? ਪ੍ਰਧਾਨ ਸੀ ਕੇ ਸੀ ਨਿਯੋਗੀ, ਕੇ ਸੀ ਨਿਯੋਗੀ ਪ੍ਰਧਾਨਗੀ ਹੇਠ ਇਹ ਵਿੱਤ ਕਮਿਸ਼ਨ ਆਪਣਾ ਸਥਾਪਿਤ ਕੀਤਾ ਗਿਆ ਸੀਗਾ। 163ਵਾਂ ਪ੍ਰਸ਼ਨ ਦੇਖਦੇ ਹਾਂ। ਭਾਰਤ ਦਾ ਪਹਿਲਾ financial inclusion bank ਕਿਹੜਾ ਸੀ? ਹਾਂਜੀ, ਫਾਈਨੈਂਸ਼ੀਅਲ ਮਤਲਬ ਕਿ ਨਾ ਆਮ ਥੋੜ੍ਹੇ ਛੋਟੇ ਛੋਟੇ ਲੋਨ ਦਿੰਦਾ ਸੀ ਬੈਂਕ ਪਹਿਲਾਂ ਸਟਾਰਟ ਦੇ ਵਿੱਚ, ਕਿਹੜਾ ਸੀ ਉਹ? ਉਹ ਇਹ ਬੰਧਨ ਬੈਂਕ ਹੈ ਨਾ। ਬੰਧਨ ਬੈਂਕ ਆਮ ਗਰੁੱਪਾਂ ਦੇ ਵਿੱਚ ਬਣਿਆ ਤੀ ਇਹ ਪਿੰਡਾਂ ਦੇ ਵਿੱਚ ਨਾ। ਇਹ ਆਪਣਾ ਪਹਿਲਾ ਬੈਂਕ ਬਣਦਾ ਹੈ ਫਾਈਨੈਂਸ਼ੀਅਲ ਇਨਕਲੂਜਨ ਬੈਂਕ। ਭਾਰਤ ਦੀ ਪਹਿਲੀ ਮਹਿਲਾ ਰਿਜ਼ਰਵ ਬੈਂਕ ਗਵਰਨਰ ਕੌਣ ਸੀ? ਹਾਂਜੀ, ਦੱਸੋ, ਪਹਿਲੀ ਮਹਿਲਾ ਰਿਜ਼ਰਵ ਬੈਂਕ ਗਵਰਨਰ, ਹਾਂਜੀ, ਕੌਣ ਸੀਗੀ? ਕਮੈਂਟ ਕਰਕੇ ਦੱਸੋ, ਮੌਜੂਦਾ ਆਪਣੇ RBI ਦੇ ਗਵਰਨਰ ਕੌਣ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਕੋਈ ਨਹੀਂ। ਅੱਜ ਤੱਕ ਕੋਈ ਵੀ ਮਹਿਲਾ RBI ਦੀ ਫੁੱਲ ਟਾਈਮ ਗਵਰਨਰ ਨਹੀਂ ਬਣੀ। ਹਾਂਜੀ, ਡਿਪਟੀ ਗਵਰਨਰ ਦੀ ਗੱਲ ਕਰਾਂ ਜੀ ਆਪਾਂ, ਉਹ ਬਣੇ ਨੇ। ਕੀ ਨਾਮ ਸੀ ਉਹਨਾਂ ਦਾ ਜਿਹੜਾ ਡਿਪਟੀ ਗਵਰਨਰ? ਉਹ ਕੀ ਹੈਗੇ ਜੀ? ਕੇ ਜੇ ਉਦੇਸੀ। ਕੇ ਜੇ ਉਦੇਸੀ ਬਣੇ ਸੀ ਆਪਣੇ ਪਹਿਲੇ ਡਿਪਟੀ ਕਮਿਸ਼ਨਰ ਹੈ, ਮਹਿਲਾ ਡਿਪਟੀ ਗਵਰਨਰ, ਪਰੰਤੂ ਫੁੱਲ ਟਾਈਮ ਆਪਣੇ ਜੇ ਦੇਖੀਏ ਗਵਰਨਰ ਨਹੀਂ ਕੋਈ ਬਣੇ ਹੈਗੇ। ਲਾਸਟ ਕੁਐਸਚਨ ਦੇਖਦੇ ਹਾਂ। ਪਹਿਲਾ ਭਾਰਤੀ ਜਿਸ ਨੇ ਵਿੰਬਲਡਨ ਵਿੱਚ ਪੁਰਸ਼ਾਂ ਦੀ ਸਿੰਗਲ ਖਿਤਾਬ ਜਿੱਤਿਆ। ਹਾਂਜੀ, ਦੱਸੋ ਕੌਣ ਆ ਜਿਹਨੇ ਵਿੰਬਲਡਨ ਜਿੱਤਿਆ ਆਪਣੇ ਮੈਨਸ ਸਿੰਗਲ ਦੇ ਵਿੱਚ? ਹਾਂਜੀ, ਵਿੰਬਲਡਨ ਕਿੱਥੇ ਹੁੰਦਾ ਹੈਗਾ? ਹੁੰਦਾ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਹੁੰਦਾ ਹੈਗਾ, ਹੈ ਨਾ। ਆਪਣੇ ਚਾਰ ਮੇਜਰ ਟੂਰਨਾਮੈਂਟ ਹੁੰਦੇ ਨੇ, ਕਿਹੜੇ ਕਿਹੜੇ ਹੁੰਦੇ ਨੇ ਉਹ ਪਤਾ ਹੀ ਹੋਊਗਾ। ਸਭ ਤੋਂ ਪਹਿਲਾਂ ਆਸਟ੍ਰੇਲੀਆ ਓਪਨ ਹੁੰਦਾ ਨਾ, ਫਿਰ ਕਿਹੜਾ ਹੁੰਦਾ? ਫਰੈਂਚ ਓਪਨ ਹੁੰਦਾ, ਫਰਾਂਸ 'ਚ ਹੁੰਦਾ ਗਾ, ਫਿਰ ਆ ਵਿੰਬਲਡਨ ਹੁੰਦਾ, ਫਿਰ US open ਹੁੰਦਾ ਨਾ। ਚਾਰ ਹੀ ਮੇਨ ਹੁੰਦੇ ਆਪਣੇ ਇਹ। ਤਾਂ ਇਹਨਾਂ ਵਿੱਚ ਆਪਣਾ ਆਨਸਰ ਹੈਗਾ ਡੀ ਆਪਸ਼ਨ, ਕੋਈ ਨਹੀਂ। ਅੱਜ ਤੱਕ ਕੋਈ ਵੀ ਇੰਡੀਅਨ ਵਿੰਬਲਡਨ ਦਾ ਨਹੀਂ ਜਿੱਤ ਸਕਿਆ। ਹਾਂਜੀ, ਨੈਕਸਟ ਵੀਡੀਓ 'ਚ ਆਪਾਂ ਅਗਲੇ ਕੁਐਸਚਨ ਕਰਾਂਗੇ। ਤੁਹਾਨੂੰ ਇਹ ਇਸ first in India ਦੇ ਆਪਾਂ ਘੱਟੋ ਘੱਟ 200 ਕੁਐਸਚਨ ਕਰਾਵਾਂਗੇ, ਫਿਰ ਆਪਾਂ ਨੈਕਸਟ ਪਾਰਟ ਸਟਾਰਟ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.